ਜੀ ਸਰ, ਕੀ ਨਾਮ ਹੈ ਜੀ ਆਪਣਾ ਤੇ ਕਿਹੜਾ ਮੇਲਾ ਹੈ?
ਮੇਰਾ ਨਾਮ ਅਜੇ ਪਾਲ ਦਸਾਵਰ ਹੈ ਜੀ। ਅਹ ਅਸੀਂ ਲੁਧਿਆਣਾ ਸੈਕਟਰ ਉਨਤਾਲੀ ਏ ਵਰਧਮਾਨ ਦੇ ਸਾਹਮਣੇ ਮੇਲਾ ਆਰਗੇਨਾਈਜ਼ ਕੀਤਾ ਸਿੰਗਾਪੁਰ ਕਾਰਨੀਵਲ ਵੈਲੀ ਤੇ ਭਗਵਾਨ ਰਾਮ ਦਾ ਇਹ ਪਰਵ ਹੈ ਦੁਸ਼ਹਿਰੇ ਦੁਸ਼ਹਿਰੇ ਦੇ ਪਰਵ ਤੇ ਅਸੀਂ ਮੇਲਾ ਆਰਗੇਨਾਈਜ਼ ਕੀਤਾ। ਇਹਦੇ ਵਿੱਚ ਸਪੈਸ਼ਲ ਹੈ ਜਿਹੜਾ ਇੱਕ ਜਿਹੜੀ ਗੇਟ ਐਂਟਰੀ ਹੈ, ਸਿੰਗਾਪੁਰ ਜਹਾਜ਼ ਜਿਹੜਾ ਬਣਾਇਆ, ਐਰੋਪਲੇਨ। ਬੜਿਆਂ ਦਾ ਲੋਕਾਂ ਦਾ ਸੁਪਨਾ ਹੁੰਦਾ ਜਹਾਜ਼ ਨੂੰ ਦੇਖਣਾ ਤੇ ਉਹ ਲੋਕ ਆ ਕੇ ਇੱਥੇ ਸੈਲਫੀ ਪੁਆਇੰਟ ਬਣਾਇਆ, ਸੈਲਫੀ ਵੀ ਲੈਣਗੇ। ਉਹਦੇ ਨਾਲ ਨਾਲ ਅਸੀਂ ਜਿਹੜਾ ਫਿਸ਼ ਟਨਲ, ਲੋਕੀ ਦੁਬਈ ਵਗੈਰਾ ਜਾ ਕੇ ਫਿਸ਼ਿਸ ਦੇਖਦੇ ਆ, ਉਹ ਅਸੀਂ ਫਿਸ਼ ਟਨਲ ਇੱਥੇ ਬਣਾਈ ਹੈ। ਬਹੁਤ ਸ਼ਾਨਦਾਰ ਆਈਟਮ ਹੈ, ਜਿਹੜਾ ਇੰਡੀਆ ਦਾ ਸਭ ਤੋਂ ਵਧੀਆ ਜਿਹੜਾ ਜਾਦੂ ਇੱਥੇ ਲੱਗਣ ਜਾ ਰਿਹਾ, ਮੈਜਿਕ ਸ਼ੋ। ਉਹਦੇ ਨਾਲ ਨਾਲ ਜਿਹਨੂੰ ਮੌਤ ਦਾ ਖੂਹ ਕਹਿੰਦੇ, ਜਿਹਦੇ ਚ ਪੰਜ ਦੇ ਕਰੀਬ ਕਾਰਾਂ ਤੇ ਚਾਰ ਪੰਜ ਬਾਈਕਸ ਚੱਲੂਗੇ। ਝੂਟੇ ਬਹੁਤ ਸ਼ਾਨਦਾਰ, ਬਹੁਤ ਵਧੀਆ, ਬੱਚਿਆਂ ਵਾਸਤੇ ਵੀ ਤੇ ਵੱਡਿਆਂ ਵਾਸਤੇ ਵੀ ਪੂਰੇ ਇੰਤਜ਼ਾਮ ਹੈ। ਖਾਸ ਕਰਕੇ ਮਾਤਾਵਾਂ ਭੈਣਾਂ ਵਾਸਤੇ ਖਾਣ ਪੀਣ ਦੇ ਬਹੁਤ ਵਧੀਆ ਸਟਾਲ, ਜਿਊਲਰੀ ਦੀ ਸ਼ਾਪਸ ਤੇ ਹੋਰ ਜਿਹੜੇ ਘਰ ਦੀ ਸਜਾਵਟ ਦਾ ਸਮਾਨ ਹੁੰਦਾ, ਉਹਨਾਂ ਦੀ ਬਹੁਤ ਵਧੀਆ ਵਧੀਆ ਸ਼ਾਪਸ ਲੱਗਣ ਜਾ ਰਹੀਆਂ।
ਟਿਕਟ ਦਾ ਰੇਟ ਕੀ ਰਹੂਗਾ?
ਟਿਕਟ ਜੀ, ਜੋ ਨਾਰਮਲ ਰੇਟ ਸਾਰਿਆਂ ਦਾ, ਉਹੀ ਸਾਡਾ ਰਹੂਗਾ ਜੀ, ਹਾਂ।
ਤੇ ਟਾਈਮਿੰਗ?
ਟਾਈਮਿੰਗ ਸਵੇਰੇ ਗਿਆਰਾਂ ਬਾਰਾਂ ਵਜੇ ਤੋਂ ਰਾਤੀ ਬਾਰਾਂ ਕੁ ਵਜੇ ਤੱਕ ਚੱਲੂਗਾ ਜੀ।
ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ, ਆਪਣੇ ਪਰਿਵਾਰਾਂ ਦੇ ਨਾਲ ਆ ਕੇ ਵੱਧ ਤੋਂ ਵੱਧ ਮੇਲੇ ਦਾ ਆਨੰਦ ਮਾਣੋ। ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆਈਟਮਾਂ ਆਈਆਂ ਵਾ, ਝੂਲੇ ਆਈਆਂ। ਸਪੈਸ਼ਲੀ ਜੋ ਲੋਕਾਂ ਦੀ ਡਿਮਾਂਡ ਸੀਗੀ, ਫਿਸ਼ ਟਨਲ ਹੈ ਇੱਥੇ, ਐਰੋਪਲੇਨ ਹੈ, ਸਪੈਸ਼ਲੀ ਯੂਨੀਕ ਚੀਜ਼ਾਂ ਤੇ ਚਾਹੀਦਾ ਵੀ ਲੋਕਾਂ ਨੂੰ ਆ ਕੇ ਇਹਨਾਂ ਦਾ ਇੰਜੋਏ ਕਰਨ।
ਐਰੋਪਲੇਨ 'ਚ ਬੈਠਣ ਦਾ ਮੌਕਾ ਮਿਲੂਗਾ?
ਬਿਲਕੁਲ ਜੀ, ਸਾਰਿਆਂ ਨੂੰ ਮਿਲੂਗਾ। ਦੇਖੋ ਜੀ, ਤੀਹ ਰੁਪਏ ਦੇ ਵਿੱਚ ਵੀਜ਼ਾ ਵੀ ਹੈ, ਪਾਸਪੋਰਟ ਵੀ ਹੈ, ਹਰ ਫੈਸਿਲਿਟੀ ਹੈ ਜੀ।
ਹਰ ਚੀਜ਼ ਦੀ।
Thank you.